ਕੀ ਨਾਮ ਹੈ ਤੁਹਾਡਾ?
ਹਾਂਜੀ, ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਖਾਲਸਾ ਬੋਲ ਰਿਹਾ ਜੀ।
ਤੇ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਇਸ ਦੇ ਵਿੱਚ ਜੋ ਪਤਾ ਲੱਗਿਆ ਕਿ ਬੀਤੀ ਰਾਤ ਜੋ ਸ਼ਰਾਬ ਦੇ ਠੇਕੇ ਖੁੱਲੇ ਸੀ ਤੇ ਕੋਈ ਹੰਗਾਮਾ ਵੀ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ। ਅ, ਸਾਨੂੰ ਸਾਡੇ ਸਿੰਘ ਗਏ ਸੀਗੇ, ਸਾਰੇ ਠੇਕੇ ਚੈੱਕ ਕਰ ਰਹੇ ਸੀਗੇ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਬਾਬਾ ਜੀ, ਘਵਾੜਾ ਰੋਡ ਦੇ ਉੱਤੇ ਵੀ ਠੇਕਾ ਖੁੱਲ੍ਹਾ ਹੈ। ਤੇ ਮੌਜੂਦਾ ਅਸੀਂ ਇੱਥੇ ਦੇ ਨਜ਼ਦੀਕੀ ਪੱਤਰਕਾਰ ਸਾਹਿਬ ਨਾਲ ਵੀ ਫੋਨ ਕਰਿਆ ਵੀ ਭਾਈ ਫਲਾਣਾ ਠੇਕਾ ਖੁੱਲ੍ਹਾ, ਵੀ ਤੁਸੀਂ ਆਓ ਸਾਡੇ ਕੋਲ। ਉਹ ਕਹਿੰਦੇ ਵੀ ਤੁਸੀਂ ਬਾਬਾ ਜੀ ਕੋਈ ਗੱਲ ਨਹੀਂ, ਮੈਂ ਜਾ ਕੇ ਕਹਿ ਦਿੰਦਾ ਹਨਾ। ਜਦ ਕਿ ਅਸੀਂ ਪਹਿਲਾਂ ਹੀ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਵੀ ਬਾਈ, ਤੇਈ, ਚੌਵੀ ਨੂੰ ਵੀ ਇਹ ਜਿਹੜੇ ਦਾਰੂ ਦੇ ਠੇਕੇ, ਮੀਟ ਦੀਆਂ ਦੁਕਾਨਾਂ ਜਾਂ ਤੰਬਾਕੂ ਦੀਆਂ ਦੁਕਾਨਾਂ ਵੀ ਇਹ ਬੰਦ ਕਰਾਈਆਂ ਜਾਣ।
ਉਹਨਾਂ ਵੱਲੋਂ ਕਿਹਾ ਗਿਆ ਸੀ ਬੰਦ ਰਹਿਣਗੀਆਂ?
ਦੇਖੋ, ਅਸੀਂ ਮੰਗ ਪੱਤਰ ਦਿੱਤਾ ਸੀ, ਪਿਛਲੀ ਵਾਰ ਵੀ ਹੋਇਆ, ਉਸ ਤੋਂ ਪਿਛਲੀ ਵਾਰ ਵੀ ਹੋਇਆ। ਹੁਣ ਇਹ ਤਾਂ ਇਹਨਾਂ ਨੂੰ ਸਵਾ ਸ਼ਹੀਦੀ ਦਿਹਾੜਿਆਂ ਦੇ ਮੱਦੇ ਨਜ਼ਰ ਰੱਖਦੇ ਹੋਏ ਇਹਨਾਂ ਨੂੰ ਆਪ ਚਾਹੀਦਾ ਵੀ ਇਹ ਚੀਜ਼ਾਂ ਨਾ ਹੀ ਹੋਣ। ਸਾਨੂੰ ਕਿਉਂ ਬਾਰ-ਬਾਰ ਮੈਮੋਰੰਡਮ ਦੇਣਾ ਪੈਂਦਾ?
ਰਾਤ ਫਿਰ ਕੀ ਘਟਨਾਕ੍ਰਮ ਹੋਇਆ?
ਰਾਤ ਜੀ ਐਸ ਅਸੀਂ ਡੀਐਸਪੀ ਸਾਹਿਬ ਨੂੰ ਫੋਨ ਕਰਿਆ, ਉਹਨਾਂ ਨੇ ਮੌਕੇ ਦੇ ਉੱਤੇ ਬੰਦਾ ਐਸਐਚਓ ਭੇਜੇ ਨੇ। ਐਸਐਚਓ ਸਾਹਿਬ ਨੇ ਆ ਕੇ ਅਹ, ਮਲੇ- ਆਪਣੇ ਘਵਾੜਾ ਰੋਡ ਦੇ ਉੱਪਰੋਂ ਅੰ- ਬੰਦਾ ਅੰਦਰੋਂ ਕੱਢਿਆ ਏ। ਉਹ ਸਾਡੇ ਕੋਲ ਵੀਡੀਓ ਪ੍ਰੂਫ ਹੈਗਾ ਜੀ ਨਾਲ। ਉਹ ਸੇਲ ਕਰ ਰਿਹਾ ਸੀਗਾ ਜੀ। ਪਹਿਲਾਂ ਠੇਕਾ ਖੁੱਲ੍ਹਾ ਸੀਗਾ, ਜਦੋਂ ਉਹਨੂੰ ਕਿਸੇ ਨੇ ਕਹਿਤਾ ਵੀ ਸਿੰਘ ਆ ਰਹੇ ਨੇ, ਉਹ ਬੰਦਾ ਠੇਕਾ ਬੰਦ ਕਰਕੇ ਅੰਦਰ ਬੈਠ ਗਿਆ।
ਕਿਹੜੀ ਕੰਪਨੀ ਪਾਰਟੀ ਦੇ ਠੇਕੇ ਦੇ?
ਦੇਖੋ, ਇਹ ਨਹੀਂ ਪਤਾ ਜੀ ਕਿਹੜੀ ਪਾਰਟੀ, ਲੁਧਿਆਣੇ ਦਾ ਕਹਿ ਰਿਹਾ ਕੋਈ ਮ, ਜਿਹਦਾ ਹੈਗਾ ਇਹ ਠੇਕੇ। ਤੇ ਇੱਕ ਉਹ ਖੁੱਲ੍ਹਾ ਸੀ, ਇੱਕ ਰੋਪੜ ਰੋਡ ਦੇ ਉੱਤੇ ਵੀ ਠੇਕਾ ਖੁੱਲ੍ਹਾ ਸੀ, ਉਹ ਵੀ ਬੰਦਾ ਸੀ ਅੰਦਰੋਂ ਕੱਢਿਆ ਏ।
ਪਰ ਦੇਖਣ ਨੂੰ ਮਿਲਦਾ ਕਿ ਜਿਵੇਂ ਕਿ ਸ਼ਰਾਬ ਦੇ ਆਪਾਂ ਕਾਰੋਬਾਰ ਦੀ ਗੱਲ ਕਰ ਲਈਏ ਜਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰ ਲਈਏ, ਇਹ ਬਹੁਤ ਵੱਡੀ ਅਣਗਹਿਲੀ ਹੈ।
ਬਿਲਕੁਲ ਜੀ। ਹੁਣ ਦੇਖੋ, ਇਹ ਸਭ ਤੋਂ ਬੜੀ ਗੱਲ ਤਾਂ ਇਹ ਆ ਵੀ ਮੌਕੇ ਦਾ ਜਿਹੜਾ ਆਪਣੇ ਐਸਡੀਐਮ ਬੈਠਾ ਹੈ, ਵੀ ਉਹਦੀ ਕੀ ਜ਼ਿੰਮੇਵਾਰੀ ਬਣਦੀ ਸੀਗੀ ਇਹ ਚੀਜ਼ ਦੀ?
ਕੋਈ ਕਾਰਵਾਈ ਹੋਈ ਕੱਲ ਰਾਤ?
ਦੇਖੋ, ਅਸੀਂ ਰਾਤ ਫਿਰ ਥਾਣੇ ਗਏ ਸੀਗੇ ਜੀ ਸਾਰੀ ਸਿੰਘ। ਅਸੀਂ ਥਾਣੇ ਜਾ ਕੇ ਲਿਖਤੀ ਕੰਪਲੇਂਟ ਵੀ ਕਰਕੇ ਆਏ ਹਾਂ। ਹੁਣ ਦੇਖੋ ਪ੍ਰਸ਼ਾਸਨ ਠੇ- ਇਹਨਾਂ ਠੇਕੇਦਾਰਾਂ ਤੇ ਕੀ ਕਾਰਵਾਈ ਕਰਦਾ। ਜੇ ਕਾਰਵਾਈ ਨਹੀਂ ਕਰਦੇ, ਫਿਰ ਸਾਨੂੰ ਇਹਨਾਂ ਮੌਜੂਦਾ ਐਸਡੀਐਮ ਦਫ਼ਤਰ ਦਾ ਘਿਰਾਓ ਕਰਨਾ ਪਊਗਾ।
ਬਜਰੰਗ ਜੀ, ਜੋ ਕਿ ਬੀਤੀ ਰਾਤ ਇੱਕ ਵੀਡੀਓ ਵਾਇਰਲ ਹੋਈ ਹੈ ਕਿ ਸੀ ਮਾਛੀਵਾੜਾ ਸਾਹਿਬ ਦੇ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਸ਼ਰਾਬ ਦੇ ਠੇਕੇ ਖੁੱਲ੍ਹਣ ਬਾਰੇ ਕੋਈ ਵੀਡੀਓ ਵਾਇਰਲ ਕੀਤੀ ਗਈ ਹੈ ਤੇ ਤੁਸੀਂ ਵੀ ਉੱਥੇ ਮੌਜੂਦ ਸੀ ਤੇ ਕੋਈ ਕਰਿੰਦਾ ਅੰਦਰੋਂ ਕਢਵਾਇਆ ਗਿਆ, ਕੀ ਕਹਿਣਾ?
ਜੀ। ਜੀ ਹਾਂਜੀ, ਸਾਡੇ ਕੋਲੇ ਸਿੱਖ ਜਥੇਬੰਦੀਆਂ ਨੇ ਫੋਨ ਹੀ ਕਰਿਆ ਸੀ, ਅਸੀਂ ਉੱਥੇ ਪਹੁੰਚ ਗਏ ਸੀ। ਉਹਨਾਂ ਦੀ ਅਸੀਂ ਗਲਤਫਹਿਮੀ ਦੂਰ ਕਰ ਦਿੱਤੀ ਸੀ ਵੀ ਜਿਹੜਾ ਇਹ ਕਰਿੰਦਾ ਆਮ ਤੌਰ ਤੇ ਠੇਕੇ ਦੇ ਵਿੱਚ ਹੀ ਰਾਤ ਸਮੇਂ ਪੈਂਦੇ ਨੇ, ਰਾਖੀ ਕਰਦੇ ਨੇ, ਤੇ ਕਢਵਾਤਾ ਸੀ, ਇਹਨਾਂ ਦੀ ਸ਼ੰਕਾ ਦੂਰ ਕਰਤੀ ਸੀ ਸਿੱਖ ਜਥੇਬੰਦੀਆਂ ਦੀ।
ਪਰ ਉਹ ਕਹਿ ਰਹੇ ਵੀ ਉਹ ਵੇਚ ਰਿਹਾ ਸੀ ਸ਼ਰਾਬ।
ਨਹੀਂ, ਵੇਚਣ ਵਾਲੀ ਕੋਈ ਸਾਹਮਣੇ ਨਹੀਂ ਆਇਆ ਜੀ ਸਾਡੇ ਕੋਲ। ਅੰਦਰ ਬੰਦਾ ਜ਼ਰੂਰ ਸੀ ਇਹਨਾਂ ਦਾ ਕਰਿੰਦਾ, ਤੇ ਫਿਰ ਲੋਕ ਲਵਾਤਾ ਸੀ ਬਾਹਰੋਂ ਵੀ ਫਿਰ ਅਸੀਂ।
ਉਹਨਾਂ ਵੱਲੋਂ ਇਹ ਵੀ ਹੈ ਕਿ ਅਸੀਂ ਹੋਰ ਵੀ ਠੇਕੇ ਜਾ ਕੇ ਜਿਹੜੇ ਖੜਕਾ ਕੇ ਬੰਦੇ ਬਾਹਰ ਕੱਢੇ ਨੇ, ਪਰ ਉਹ ਹਟਦੇ ਨਹੀਂ, ਬਾਹਰ ਨਹੀਂ ਆਉਂਦੇ।
ਐਕਚੁਅਲੀ ਇਹਨਾਂ ਜਿੰਨੇ ਵੀ ਕਰਿੰਦੇ ਆ, ਰਾਤ ਸਮੇਂ ਠੇਕੇ ਦੇ ਵਿੱਚ ਹੀ ਰਾਖੀ ਹੈ ਜੇ ਉਹਦੀ ਸਿਕਿਉਰਿਟੀ ਵਜੋਂ ਪੈਂਦੇ ਨੇ। ਇਹ ਸੰਗ ਸਿੱਖ ਸੰਗਤਾਂ ਦੇ ਜਿਹੜੇ ਮੁੰਡੇ ਸੀ, ਇਹਨਾਂ ਨੂੰ ਵਹਿਮ ਹੋ ਗਿਆ ਸੀ, ਉਹ ਦੂਰ ਕਰਤਾ ਜੀ ਫਿਰ ਇਹਨਾਂ ਜਾ ਕੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।